ਦੋਸਤੋ, ਅੱਜ ਕੁਝ ਵੱਖਰੀ ਜਿਹੀ ਵੀਡੀਓ, ਮੈਂ ਉਸ ਮਹਾਨ ਸ਼ਾਇਰ ਦੀ ਗੱਲ ਕਰਨ ਲੱਗਾ ਜਿਹਦਾ ਨਾਮ ਆ ਸ਼ਿਵ ਕੁਮਾਰ ਬਟਾਲਵੀ ਦੇ ਨਾਲ ਜੁੜੀਆਂ ਕੁਝ ਅਜਿਹੀਆਂ ਗੱਲਾਂ ਸ਼ਾਇਦ ਤੁਸੀਂ ਕਦੇ ਪਹਿਲਾਂ ਨਹੀਂ ਸੁਣੀਆਂ ਹੋਣਗੀਆਂ। ਜਿਵੇਂ ਅੱਜ ਦਿਲਜੀਤ ਦੀ ਚੜ੍ਹਾਈ ਨੇ ਪੰਜਾਬੀ ਕਲਾਕਾਰੀ ਤੇ ਬੱਬੂ ਮਾਨ, ਸਿੱਧੂ ਮੂਸੇਵਾਲਾ, ਕੋਈ ਵੀ ਲਾ ਲਓ, ਜਿੰਨੀ ਇਸ ਤੋਂ ਵੀ ਵੱਧ ਕੇ ਚੜ੍ਹਾਈ ਹੁੰਦੀ ਸੀ ਸ਼ਿਵ ਕੁਮਾਰ ਬਟਾਲਵੀ ਦੀ। 1968 ਦੇ ਲਾਗੇ ਛਾਗੇ ਇੱਕ ਥਾਂ ਪ੍ਰੋਗਰਾਮ ਕਰਨ ਆਉਂਦੇ ਨੇ ਸ਼ਿਵ ਕੁਮਾਰ ਬਟਾਲਵੀ ਤੇ ਆਪਣੇ ਚੰਡੀਗੜ੍ਹ ਕਹਿੰਦੇ ਸ਼ਾਇਦ ਇਹ ਬੈਂਕ ਦੇ ਵਿੱਚ ਨੌਕਰੀ ਕਰਦੇ ਸੀ। ਉੱਤੋਂ ਆਉਣ ਲਈ ਅੰਬੈਸਡਰ ਗੱਡੀ ਦੇ ਵਿੱਚ ਆਉਂਦੇ ਨੇ। ਅੰਬੈਸਡਰ ਗੱਡੀ ਦੇ ਵਿੱਚ ਆ ਕੇ ਜਦੋਂ ਜਿੱਥੇ ਉਹਨਾਂ ਦਾ ਹੁੰਦਾ ਹੈ ਸ਼ਾਇਰੀ ਦਾ ਪ੍ਰੋਗਰਾਮ, ਰੁਕਦੇ ਨੇ ਤੇ ਉੱਥੇ ਉਤਰਦਿਆਂ ਸਾਰ ਹੀ ਕਹਿੰਦੇ ਪਹਿਲਾਂ ਪੇਮੈਂਟ ਕਰੋ, ਕਿਉਂਕਿ ਇੱਦਾਂ ਨੂੰ ਬਹੁਤ ਹੁੰਦੇ ਸੀ ਵੀ ਲਿਆਓ ਬਈ ਪੇਮੈਂਟ। ਤੇ 150 ਰੁਪਈਆ, 150 ਰੁਪਏ ਪੇਮੈਂਟ ਸੀਗੀ ਤੇ ਪ੍ਰਬੰਧਕਾਂ ਨੇ ਇਹਨਾਂ ਨੂੰ ਪੇਮੈਂਟ ਦਿੱਤੀ। ਤੇ ਉਸ ਤੋਂ ਬਾਅਦ ਬਟਾਲਵੀ ਸਾਹਿਬ ਨੇ ਕਿਹਾ ਵੀ ਮੇਰੇ ਡਰਾਈਵਰ ਨੂੰ ਵੀ ਭਾਈ ਇਹਦੇ ਨਾਲ ਮੈਂ 95 ਰੁਪਏ ਮੁਕਾਏ ਆ, ਨਹੀਂ 90 ਰੁਪਏ ਮੁਕਾਏ ਆ ਇੱਥੇ ਤੱਕ ਆਉਣ ਦੇ, ਤੇ 5 ਰੁਪਈਏ ਰੋਟੀ ਦੇ ਉਹ ਵੀ ਦਿਓ। ਪ੍ਰਬੰਧਕਾਂ ਨੇ ਉਹ ਵੀ ਦੇ ਦਿੱਤੇ ਤੇ ਫਿਰ ਜਾ ਕੇ ਪ੍ਰੋਗਰਾਮ ਹੋਇਆ ਤੇ ਉੱਥੇ ਪੂਰਾ ਮੇਲਾ ਬਟਾਲਵੀ ਨੇ ਲੁੱਟ ਲਿਆ ਸੀ, ਕਿਉਂਕਿ ਜਾਣੀ ਕਿ ਉਹਨਾਂ ਦਿਨਾਂ 'ਚ ਉਹ 150 ਰੁਪਈਏ ਵੀ ਲੱਖਾਂ ਨਾਲ ਦੇ ਸੀ। ਤੇ ਉਸ ਤੋਂ ਬਾਅਦ ਇੱਕ ਪ੍ਰੋਗਰਾਮ ਦੇ ਵਿੱਚ ਇਸ ਤਰ੍ਹਾਂ ਗੱਲ ਬਣਦੀ ਆ ਕਿ ਇਹਨਾਂ ਦਾ ਪ੍ਰੋਗਰਾਮ ਬੁੱਕ ਹੁੰਦਾ ਆ ਤੇ ਉੱਥੇ ਬਟਾਲਵੀ ਸਾਹਿਬ ਆਉਂਦੇ ਆ ਤੇ ਕਹਿੰਦੇ ਜੋ ਉੱਥੇ ਸ਼ਾਇਰੀ ਸੁਣਾਉਂਦੇ ਆ ਨਾ, ਕਿਆ ਕਹਿਣ ਦੀਆਂ ਬਾਤਾਂ, ਤਾਂ ਸ਼ਿਵ ਤੋਂ ਵੱਡਾ ਸ਼ਾਇਰ ਕੋਈ ਨਹੀਂ ਹੋਇਆ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ, ਮੈਂ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦਾ ਰਹਿੰਦਾ।